ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਜੋ ਅਸੀਂ ਗੱਲ ਕਰਾਂਗੇ, ਉਹ ਹੈ ਜੋ ਅਸੀਂ CARGILL ਦੀ ਫੀਡ ਸਟਾਰਟ ਕੀਤੀ ਸੀ ਨਾ, ਤੁਸੀਂ ਸਾਰਿਆਂ ਨੇ ਬਹੁਤ ਕਮੈਂਟਸ ਦੇ ਵਿੱਚ ਪੁੱਛਿਆ ਸੀ ਕਿ ਅਸੀਂ ਜੋ CARGILL ਦੀ ਫੀਡ ਸਟਾਰਟ ਕੀਤੀ ਹੈ, ਉਹਦਾ RESULT ਕਿਵੇਂ ਆਇਆ। ਤੇ ਅੱਜ ਮੈਂ ਤੁਹਾਨੂੰ ਆਪਣਾ ਐਕਸਪੀਰੀਅੰਸ ਦੱਸਾਂਗੀ ਕਿ ਅਸੀਂ 10 ਦਿਨ ਲਗਾਤਾਰ CARGILL ਦੀ ਫੀਡ ਪਾਈ ਹੈ। ਪਹਿਲਾਂ ਅਸੀਂ ਆਪਣੀ ਹੋਮਮੇਡ ਜੋ ਸਾਡਾ ਫੀਡ ਫਾਰਮੂਲਾ ਸੀ, ਉਹਦੇ ਵਿੱਚ ਮਿਕਸ ਕਰਕੇ ਪਾਉਂਦੇ ਰਹੇ ਹਾਂ। ਫਿਰ ਅਸੀਂ ਥੋੜ੍ਹੀ ਥੋੜ੍ਹੀ ਜ਼ਿਆਦਾ ਐਡ ਔਨ ਕੀਤੀ ਹੈ। ਤੇ ਕੀ ਅਸਰ ਹੋਇਆ? ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਕਿ ਤੁਹਾਡੇ ਸਾਰਿਆਂ ਦੇ ਕਮੈਂਟਸ ਮੈਂ ਪੜ੍ਹੇ ਸੀ ਕਿ ਜਿਹੜੀ CARGILL ਦੀ ਫੀਡ ਹੈ, 10,000 ਦਾ ਮੇਨਲੀ ਅਸੀਂ ਟਰਾਇਲ ਲਾਇਆ ਸੀ। ਇਹਦੇ ਵਿੱਚ ਕਹਿੰਦੇ ਆ ਕਿ ਇੱਕ ਤੇ BCS ਬਹੁਤ ਤੋੜਦੀਆਂ ਨੇ, ਗਾਵਾਂ ਲਿੱਸੀਆਂ ਹੋ ਜਾਂਦੀਆਂ ਨੇ, ਹੈਲਥ ਨਹੀਂ ਰਹਿੰਦੀ, ਤੇ ਦੂਜਾ ਰਿਪੀਟ ਬਰੀਡਿੰਗ ਦੀ ਸਮੱਸਿਆ। ਮੈਂ ਇਹਦੇ ਉੱਤੇ ਸਪੈਸ਼ਲੀ ਅਸੀਂ ਇਹੀ ਸੋਚਿਆ ਸੀ ਕਿ ਇਹਨਾਂ ਚੀਜ਼ਾਂ ਦੇ ਉੱਤੇ ਕੰਮ ਕਰਨਾ ਬਹੁਤ ਜ਼ਰੂਰੀ ਹੈ। ਤੇ ਆਪਾਂ ਜੋ ਇਹਦਾ ਟਰਾਇਲ ਲਾਇਆ, 1000 ਲੀਟਰ ਦੁੱਧ ਦੇ ਪਿੱਛੇ, ਉਹਦੇ ਪਿੱਛੇ 30 kg ਹੈ, 30 kg ਜੋ ਦੁੱਧ ਹੈ ਉਹ ਘਟਿਆ, ਮਤਲਬ 1000 kg ਸੀ, ਉਹ 970 ਕਿਲੋ ਰਹਿ ਗਿਆ। ਤੇ 30 ਕਿਲੋ ਦੁੱਧ ਪੂਰੇ ਹਰਡ ਦੇ ਪਿੱਛੇ ਮੰਨ ਲਓ ਤੁਸੀਂ ਇੰਨਾ ਕੁ ਘਟਿਆ। ਆਪਾਂ ਇਹ 'ਚ ਫੀਡ ਦਾ ਨੂੰ ਕਹਿ ਸਕਦੇ ਹਾਂ, ਆਪਾਂ ਇਹ 'ਚ ਗਰਮੀ ਦਾ ਸਟ੍ਰੈਸ ਕਹਿ ਸਕਦੇ ਹਾਂ, ਕਿਉਂਕਿ ਮੌਸਮ ਇੱਕਦਮ ਬਹੁਤ ਜ਼ਿਆਦਾ ਗਰਮ ਹੋ ਗਿਆ ਸੀ, ਉਹਦਾ ਆਪਾਂ ਹੀਟ ਸਟ੍ਰੈਸ ਦਾ ਵੀ ਕਹਿ ਸਕਦੇ ਹਾਂ। ਹੁਣ ਗੱਲ ਇਹ ਹੈ ਕਿ ਅਸੀਂ CARGILL ਨੂੰ ਕਿਵੇਂ ਪਾ ਰਹੇ ਹਾਂ। ਸਾਡਾ ਆਪਣਾ ਫਾਰਮੂਲਾ ਸੀ, ਪਹਿਲਾਂ ਆਪਾਂ ਸਾਰੀਆਂ ਚੀਜ਼ਾਂ ਬੈਲੈਂਸ ਕਰਦੇ ਸੀ, ਪ੍ਰੋਟੀਨ, ਐਨਰਜੀ, ਮਿਨਰਲ ਮਿਕਸਚਰ ਵਗੈਰਾ। ਤੇ ਹੁਣ ਆਪਾਂ CARGILL ਦੀ ਫੀਡ ਦੇ ਰਹੇ ਹਾਂ। ਮੰਨ ਲਓ ਅਸੀਂ 11 ਕਿਲੋ ਫੀਡ ਦਿੰਦੇ ਹਾਂ ਪਰ ਐਨੀਮਲ, ਉਹਦੇ ਵਿੱਚੋਂ 9 kg ਆਪਾਂ ਦੇ ਰਹੇ ਹਾਂ CARGILL ਦੀ 10,000, ਐਡ ਔਨ ਅਸੀਂ ਮੱਕੀ ਕਰ ਰਹੇ ਹਾਂ। ਮੱਕੀ 2 ਕਿਲੋ ਆਪਾਂ ਐਕਸਟਰਾ ਪਰ ਐਨੀਮਲ ਦੇ ਰਹੇ ਹਾਂ। ਇਹ ਆਪਾਂ CARGILL ਦੀ ਫੀਡ ਦੇ ਨਾਲ ਦੇ ਰਹੇ ਹਾਂ, ਪਲੱਸ ਮਿਨਰਲ ਮਿਕਸਚਰ ਉੱਤੋਂ ਦੀ ਨਾਲ ਜਾ ਰਿਹਾ। TMR ਦੇ ਵਿੱਚ ਮਿਨਰਲ ਮਿਕਸਚਰ CARGILL ਦੇ ਨਾਲ ਐਕਸਟਰਾ ਜਾ ਰਿਹਾ, ਵਿਦ ਮੱਕੀ ਜਾ ਰਿਹਾ। ਇੱਕ ਤੇ ਮੱਕੀ ਦੇ ਨਾਲ ਕੀ ਹੈ ਕਿ ਜਿਹੜਾ BCS ਤੋੜਨ ਦੀ ਪ੍ਰੋਬਲਮ ਸੀ, ਉਹ ਬੈਲੈਂਸ ਹੋ ਜਾਏਗੀ, ਗਾਵਾਂ ਲਿੱਸੀਆਂ ਨਹੀਂ ਹੋਣਗੀਆਂ, ਕਿਉਂਕਿ ਪ੍ਰੋਟੀਨ ਬਹੁਤ ਜ਼ਿਆਦਾ ਹੈ CARGILL ਦੀ ਫੀਡ ਦੇ ਵਿੱਚ, ਐਨਰਜੀ ਘੱਟ ਹੈ। ਐਨਰਜੀ ਘੱਟ ਨੂੰ ਬੈਲੈਂਸ ਕਰਨ ਵਾਸਤੇ ਅਸੀਂ ਮੱਕੀ ਦੇ ਰਹੇ ਹਾਂ। ਤੇ ਰਿਪੀਟ ਬਰੀਡਿੰਗ ਦੀ ਸਮੱਸਿਆ ਨਾ ਆਵੇ, ਉਹਦੇ ਕਰਕੇ ਮਿਨਰਲ ਮਿਕਸਚਰ ਐਡ ਔਨ ਕੀਤਾ ਜਾ ਰਿਹਾ। ਜਿਹੜਾ ਹੋਮਮੇਡ ਫੀਡ ਹੈ ਨਾ, ਉਹਦੇ ਵਿੱਚ ਇੱਕ ਪ੍ਰੋਬਲਮ ਮੇਨਲੀ ਇਹੀ ਆਉਂਦੀ ਹੈ ਕਿ ਤੁਹਾਨੂੰ ਹਰ ਇੱਕ ਸਟਾਕ ਫਰੈਸ਼ ਰੱਖਣਾ ਪੈਂਦਾ, ਕਿਉਂਕਿ ਕੱਚਾ ਅਨਾਜ ਹੁੰਦਾ। ਜਦੋਂ ਕੱਚੇ ਅਨਾਜ ਦੇ ਵਿੱਚ ਮੰਨ ਲਓ ਤੁਸੀਂ ਮਿਨਰਲ ਮਿਕਸਚਰ we add on ਹੁੰਦਾ ਨਾ, ਤੇ ਉਹ ਜੇ ਬਹੁਤ ਦੇਰ ਤੱਕ ਤੁਹਾਡਾ ਅਨਾਜ ਬਣਿਆ ਪਿਆ ਰਹਿੰਦਾ, ਤੇ ਫਿਰ ਮਿਨਰਲਸ ਦੀ ਪੋਟੈਂਸੀ ਲੂਜ਼ ਹੋਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਉਹ ਮੋਇਸਚਰ ਚੀਜ਼ਾਂ ਜੋ ਹੁੰਦੀਆਂ ਨੇ, ਉਹ ਮੋਇਸਚਰ ਫੜ ਲੈਂਦੀਆਂ ਨੇ, ਫੰਗਸ ਲੱਗਦੀ ਹੈ, ਜਿਹਦੇ ਕਰਕੇ ਅਫਲਾਟੌਕਸਿਨ ਦੀ ਪ੍ਰੋਬਲਮ ਆਉਂਦੀ ਹੈ।
ਇਸ ਪ੍ਰੋਬਲਮ ਨੂੰ ਦੂਰ ਕਰਨ ਵਾਸਤੇ ਅਸੀਂ ਰੈਗੂਲਰਲੀ ਬਹੁਤ ਛੇਤੀ ਛੇਤੀ ਸਟਾਕ ਬਣਾਉਂਦੇ ਸੀ ਕਿ ਮਤਲਬ ਸਾਡਾ ਜੋ ਫੀਡ ਹੈ ਉਹ ਪਈ ਨਾ ਰਵੇ ਬਹੁਤੇ ਦਿਨ, ਜਿਹਦੇ ਕਰਕੇ ਉਹਦੀ ਜਿਹੜੀ ਪੋਟੈਂਸੀ ਹੈ ਉਹ ਖਰਾਬ ਨਾ ਹੋਵੇ ਤੇ ਟੌਕਸਿਸਿਟੀ ਦੀ ਪ੍ਰੋਬਲਮ ਨਾ ਆਵੇ। ਭੱਜ ਦੌੜ ਬਹੁਤ ਹੁੰਦੀ ਹੈ ਜਦੋਂ ਅਸੀਂ ਹੋਮਮੇਡ ਫੀਡ ਪਾਉਂਦੇ ਹਾਂ। ਇਸ ਦਾ ਅਲਟਰਨੇਟਿਵ ਦੇ ਤੌਰ ਤੇ ਹੀ ਅਸੀਂ CARGILL ਦਾ ਟਰਾਇਲ ਲਾਇਆ ਸੀ। ਅਜੇ ਤੱਕ ਠੀਕ ਚੱਲ ਰਿਹਾ, ਉਮੀਦ ਦੇ ਤੌਰ ਤੇ ਠੀਕ ਚੱਲ ਰਿਹਾ। ਅਸੀਂ ਇਹਨੂੰ ਮਹੀਨਾ ਪੂਰਾ ਪਾਵਾਂਗੇ, ਕਿਉਂਕਿ ਕਿਸੇ ਵੀ ਚੀਜ਼ ਦਾ ਜੇ ਤੁਸੀਂ ਨਿਚੋੜ ਕੱਢਣਾ ਚਾਹੁੰਦੇ ਹੋ ਨਾ, ਇਹ ਨਹੀਂ ਕਿ ਤੁਸੀਂ 3-4 ਦਿਨ ਪਾਈ ਤਾਂ ਤੁਸੀਂ ਉਹਦਾ RESULT ਕੱਢਤਾ ਕਿ ਨਹੀਂ ਜੀ, ਇਹ ਤੇ ਖਰਾਬ ਹੈ, ਇਹ ਸਾਡੇ ਮਾਫਿਕ ਨਹੀਂ ਹੈਗੀ। ਉਸ ਨੂੰ ਸਰੀਰ ਦੇ ਵਿੱਚ, ਗਾਂ ਦੇ ਸਰੀਰ ਦੇ ਵਿੱਚ ਕੋਈ ਵੀ ਚੀਜ਼ ਨੂੰ ਅਸਰ ਕਰਨ ਵਾਸਤੇ 3 ਤੋਂ 4 ਦਿਨ ਬਾਅਦ ਹੀ ਉਹਦੇ RESULT ਦਿਖਣੇ ਸ਼ੁਰੂ ਹੁੰਦੇ ਨੇ। ਹੁਣ ਆਪਾਂ ਇਹਨੂੰ ਮਹੀਨਾ ਪੂਰਾ ਪਾਵਾਂਗੇ। ਮਹੀਨੇ ਦੇ ਬਾਅਦ ਮੈਂ ਤੁਹਾਨੂੰ RESULT ਦੱਸਾਂਗੀ ਕਿ ਆਖਿਰ ਅਸੀਂ ਇਹਦਾ ਨਿਚੋੜ ਕੀ ਕੱਢਿਆ ਕਿ ਸਾਨੂੰ ਹੋਮਮੇਡ ਤੇ ਹੀ ਰਹਿਣਾ ਚਾਹੀਦਾ ਕਿ ਸ਼ਿਫਟ ਕਰ ਜਾਣਾ ਚਾਹੀਦਾ CARGILL ਤੋਂ। 10 ਦਿਨ ਦਾ RESULT ਮੈਂ ਤੁਹਾਨੂੰ ਦੱਸਤਾ, ਅਗਲੇ 20 ਦਿਨ ਹੋਰ ਦੇਖਦੇ ਹਾਂ ਕਿ ਕੀ ਬਣਦਾ। ਤੇ ਤੁਸੀਂ ਦੱਸਿਓ ਕਿ ਆਪਾਂ CARGILL ਨੂੰ ਬੈਲੈਂਸ ਕਰਨਾ ਸ਼ੁਰੂ ਕੀਤਾ ਮੱਕੀ ਤੇ ਮਿਨਰਲ ਮਿਕਸਚਰ ਦੇ ਨਾਲ। ਇਹਨਾਂ ਦੇ ਨਾਲ ਇਹ ਦੋਨੇ ਪ੍ਰੋਬਲਮ ਮੇਨਲੀ ਸਮੱਸਿਆ ਜ਼ਿਆਦਾ ਆ ਰਹੀ ਸੀ ਕਮੈਂਟ ਦੇ ਵਿੱਚ, ਉਹ ਅਸੀਂ ਸੋਲਵ ਕਰਨ ਦੀ ਕੋਸ਼ਿਸ਼ ਕੀਤੀ ਹੈ। ਵੱਜਦਾ ਹੈ ਜਦੋਂ ਗਰਮੀ ਸਟਾਰਟ ਹੁੰਦੀ ਹੈ, ਦੁੱਧ ਘਟਣਾ ਸ਼ੁਰੂ ਹੁੰਦਾ ਹੈ, ਪਰ ਜੇ ਫੀਡ ਕਰਕੇ ਹੋਇਆ ਤਾਂ ਫਿਰ ਸਾਨੂੰ ਅੱਗੇ ਵੀ ਇਹਦਾ ਘਾਟਾ ਦੇਖਣ ਨੂੰ ਮਿਲੇਗਾ। ਫਿਰ ਆਪਾਂ ਸ਼ਿਫਟ ਕਰ ਜਾਂਗੇ ਆਪਣੇ ਪਹਿਲੇ ਫਾਰਮੂਲੇ ਦੇ ਉੱਤੇ। ਤੇ ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ। ਆਪਾਂ ਮਿਲਦੇ ਹਾਂ ਕੱਲ੍ਹ ਇੱਕ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਸ਼ੇਅਰ ਜ਼ਰੂਰ ਕਰ ਦਿਓ।